ਪੰਜਾਬ ਸਰਕਾਰ ਗਰਭਵਤੀ ਔਰਤਾਂ ਨੂੰ ਦੇ ਰਹੀ ਹੈ ਵੱਡਾ ਤੋਹਫਾ। ਅਲਟਰਾਸਾਊਂਡ ਤੋਂ ਲੈ ਕੇ ਸਾਰੀਆਂ ਜਾਂਚਾਂ ਹੋਣਗੀਆਂ ਬਿਲਕੁਲ ਮੁਫਤ। ਜੀ ਹਾਂ, ਪੰਜਾਬ ਸਰਕਾਰ ਨੇ ਆਪਣੇ 883 ਆਮ ਆਦਮੀ ਕਲੀਨਿਕਾਂ ਦੇ ਰਾਹੀਂ ਗਰਭਵਤੀ ਔਰਤਾਂ ਲਈ ਇੱਕ ਵਧੀਆ ਪ੍ਰੋਗਰਾਮ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਸਾਰੀਆਂ ਜਾਂਚਾਂ ਅਤੇ ਅਲਟਰਾਸਾਊਂਡ ਬਿਲਕੁਲ ਮੁਫਤ ਹੈ। ਪੰਜਾਬ ਦੇ ਵਿੱਚ 70% ਤੋਂ ਵੀ ਘੱਟ ਗਰਭਵਤੀ ਔਰਤਾਂ ਪਹਿਲੀ ਵਾਰ ਜਾਂਚ ਦੇ ਲਈ ਜਾਂਦੀਆਂ ਸਨ ਅਤੇ ਮਾਵਾਂ ਦੀ ਮੌਤ ਦਰ ਜੋ ਕਿ 90 ਪ੍ਰਤੀ 1 ਲੱਖ ਬੱਚਿਆਂ ਤੇ ਸੀ। ਹਰ ਸਾਲ 4.3 ਲੱਖ ਔਰਤਾਂ ਗਰਭਵਤੀ ਹੁੰਦੀਆਂ ਨੇ ਤੇ ਇਸ ਦੇ ਲਈ ਫੌਰੀ ਕਾਰਵਾਈ ਦੀ ਵੀ ਲੋੜ ਹੈ। ਇਹ ਮੁਸ਼ਕਲਾਂ ਜੋ ਕਿ ਆਉਂਦੀਆਂ ਸੀਗੀਆਂ ਤੇ ਇਸ ਦੇ ਹੱਲ ਦੇ ਲਈ ਤੇ ਹੁਣ ਸਾਰੀਆਂ ਪ੍ਰੈਗਨੈਂਸੀ ਜਾਂਚਾਂ ਜਿਵੇਂ ਕਿ HIV, ਖੂਨ ਦੀ ਜਾਂਚ, ਸ਼ੂਗਰ, ਥਾਇਰਾਇਡ, ਬੱਚੇ ਦੀ ਦਿਲ ਦੀ ਧੜਕਣ, ਕੋਲੇਸਟ੍ਰੋਲ ਤੇ ਹੀਮੋਗਲੋਬਿਨ, ਇਹ ਸਾਰੀਆਂ ਘਰ ਦੇ ਨੇੜੇ ਆਮ ਆਦਮੀ ਕਲੀਨਿਕ ਦੇ ਵਿੱਚ ਮੁਫਤ ਨੇ। ਸਭ ਤੋਂ ਖਾਸ ਗੱਲ ਇਹ ਹੈ ਕਿ ਅਲਟਰਾਸਾਊਂਡ ਜੋ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ 800 ਤੋਂ 2000 ਰੁਪਏ ਤੱਕ ਜੋ ਕਿ ਹੁੰਦੀ ਸੀਗੀ, ਤੇ ਹੁਣ ਆਮ ਆਦਮੀ ਕਲੀਨਿਕ ਦੀ ਰੈਫਰਲ ਸਲਿੱਪ ਦੇ ਨਾਲ ਸਰਕਾਰੀ ਪ੍ਰਾਈਵੇਟ ਸੈਂਟਰਾਂ ਦੇ ਵਿੱਚ ਵੀ ਬਿਲਕੁਲ ਮੁਫਤ ਹੋਵੇਗੀ। ਤੇ ਇਸ ਦਾ ਅਸਰ ਜੋ ਕਿ ਹੈ, 4 ਮਹੀਨਿਆਂ ਦੇ ਵਿੱਚ 10,000 ਤੋਂ ਵੱਧ ਔਰਤਾਂ ਤੋਂ 1 ਕਰੋੜ ਦੇ ਮੁਫਤ ਅਲਟਰਾਸਾਊਂਡ ਮਿਲੇ ਨੇ। ਹਰ ਮਹੀਨੇ ਲਗਭਗ 20,000 ਗਰਭਵਤੀ ਔਰਤਾਂ ਆਮ ਆਦਮੀ ਕਲੀਨਿਕ ਆਉਂਦੀਆਂ ਨੇ ਅਤੇ ਹਰ ਮਹੀਨੇ 5000 ਹਾਈ ਰਿਸਕ ਪ੍ਰੈਗਨੈਂਸੀ ਦੀ ਪਛਾਣ ਹੁੰਦੀ ਹੈ ਅਤੇ ਉਹਨਾਂ ਨੂੰ ਸਪੈਸ਼ਲਿਸਟ ਕੇਅਰ ਦੇ ਲਈ ਵੀ ਭੇਜਿਆ ਜਾਂਦਾ ਹੈ। ਤੇ ਮੁੱਖ ਗੱਲ ਇਹ ਹੈ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈਗਾ ਕਿ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਇੱਕ ਅਜਿਹਾ ਹੈਲਥ ਕੇਅਰ ਸਿਸਟਮ ਬਣ ਰਿਹਾ ਹੈ ਜੋ ਕਿ ਹਰ ਮਾਂ ਨੂੰ ਘਰ ਦੇ ਨੇੜੇ ਵਧੀਆ ਦੇਖਭਾਲ, ਆਮ ਆਦਮੀ ਕਲੀਨਿਕਾਂ ਦੇ ਵਿੱਚ ਪ੍ਰੈਗਨੈਂਸੀ ਕੇਅਰ ਦਾ ਵਿਸਤਾਰ ਭਾਰਤ ਦੇ ਵਿੱਚ ਪ੍ਰਾਇਮਰੀ ਹੈਲਥ ਕੇਅਰ ਦੇ ਲਈ ਇੱਕ ਨਵਾਂ ਬੈਂਚਮਾਰਕ ਸੈੱਟ ਕਰ ਰਿਹਾ ਹੈ। ਤਾਂ ਲੋਕਾਂ ਦੇ ਲਈ ਕਹਿ ਸਕਦੇ ਹਾਂ, ਗਰਭਵਤੀ ਔਰਤਾਂ ਦੇ ਲਈ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਸਹੂਲਤ ਹੈ ਤੇ ਉਹਨਾਂ ਦੇ ਲਈ ਖੁਸ਼ੀ ਦੀ ਗੱਲ ਹੈ, ਜਿੱਥੇ ਉਹਨਾਂ ਨੂੰ ਅਲਟਰਾਸਾਊਂਡ ਤੋਂ ਲੈ ਕੇ ਹੋਰ ਕਈਆਂ ਜਾਂਚਾਂ ਦੇ ਲਈ ਉਹਨਾਂ ਨੂੰ ਪੈਸੇ ਖਰਚ ਕਰਨੇ ਪੈਂਦੇ ਸੀਗੇ, ਜੋ ਕਿ ਹੁਣ ਆਮ ਆਦਮੀ ਕਲੀਨਿਕ ਦੇ ਵਿੱਚ ਆਪਣਾ ਚੈੱਕਅਪ ਕਰਵਾਉਣ ਤੋਂ ਬਾਅਦ ਸਭ ਕੁਝ ਮੁਫਤ ਹੋਵੇਗਾ।